ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਜੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪਿੰਡ ਰਾਦਲਕੇ, ਤੇ ਇਹ ਪਿੰਡ ਰਾਦਲਕੇ ਦੀਆਂ ਜੋ ਸੰਗਤਾਂ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਜੀ ਇਹਨਾਂ ਦਾ ਕਿੰਨਾ ਨੁਕਸਾਨ ਹੋ ਚੁੱਕਾ ਔਰ ਇਹਨਾਂ ਨੂੰ ਅੱਗੇ ਆਉਣ ਵਾਲੇ ਜੋ ਕੀ ਦਿੱਕਤਾਂ ਆਉਣੀਆਂ ਔਰ ਕੀ ਇਹ ਜੋ ਸਹਾਇਤਾ ਸਾਡੇ ਤੋਂ ਚਾਹੁੰਦੇ ਨੇ। ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਭਾਈ ਗੁਰਮੇਲ ਸਿੰਘ ਜੀ।
ਹਾਂਜੀ ਬਾਬਾ ਜੀ, ਕੀ ਮਦਦ ਜੋ ਤੁਸੀਂ ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਤੋਂ ਚਾਹੁੰਦੇ ਜੀ?
ਹਾਂਜੀ, ਇਹ ਵੀਰ ਜੀ ਜਿਸ ਤਰ੍ਹਾਂ ਬੰਨੋ ਇੱਧਰ ਜਿੰਨਾ ਝੋਨਾ ਵਾ, ਇਹ ਸਾਰਾ ਵੀ ਮਾਰਿਆ ਗਿਆ। ਇੱਧਰ ਵੀ ਬੰਨੋ ਇੱਧਰ ਝੋਨਾ ਵਾ, ਉਹ ਵੀਰ ਜੀ ਵੀ ਸਾਰਾ ਹੀ ਵੀ ਮਾਰਿਆ ਗਿਆ ਵਾ। ਜਿਸ ਤਰ੍ਹਾਂ ਕੋਈ ਤੇਈ ਦੇ ਵਿੱਚ ਜਿਵੇਂ ਪਾਣੀ ਆਇਆ ਸੀ, ਉਹ ਕੋਈ ਮੁਆਵਜ਼ਾ ਸਾਨੂੰ ਵੀ ਨਹੀਂ ਮਿਲਿਆ। ਜਿਸ ਤਰ੍ਹਾਂ ਹੁਣ ਜਿਹੜੀ ਆ ਇਹਨਾਂ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ, ਕੋਈ ਡੀਜ਼ਲ ਵਗੈਰਾ, ਖਾਦ, ਦਵਾਈ, ਜਿਸ ਤਰ੍ਹਾਂ ਹੋਰ ਗਰੀਬ ਪਰਿਵਾਰ ਜਿਹੜੇ ਉਹਨਾਂ ਨੂੰ ਸੌਦਾ ਦਿੱਤਾ ਜਾਵੇ। ਇਹ ਜਿਹੜੀ ਗੱਲਬਾਤ ਆ ਪਰਿਵਾਰਾਂ ਦੇ ਨਾਲ, ਜਦੋਂ ਵੀ ਪਾਣੀ ਆਉਂਦਾ ਵਾ, ਸਾਰੀ ਫਸਲ ਜਿਹੜੀ ਆ, ਜਿਸ ਤਰ੍ਹਾਂ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲਾ ਕੇ ਰੇਤਾ ਵਿੱਚੋਂ ਪਰਿਵਾਰ ਕਿਸਾਨ ਕੱਢਦੇ ਆ। ਤੇਈ ਦੇ ਵਿੱਚ ਇੰਨਾ ਖਰਚ ਕੀਤਾ ਪਰਿਵਾਰਾਂ ਨੇ ਤੇ ਫੇਰ ਆ ਪੱਚੀ ਦੇ ਵਿੱਚ ਪਾਣੀ ਆ ਗਿਆ ਵਾ। ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲਾ ਕੇ ਵਿੱਚੋਂ ਰੇਤਾ ਕੱਢ ਕੇ ਇਹ ਜਿਹੜੀਆਂ ਜ਼ਮੀਨਾਂ ਸਾਫ਼ ਕੀਤੀਆਂ ਜਾਂਦੀਆਂ ਵੀ ਕਿਸਾਨ ਜਿੰਨੇ ਇੱਥੇ ਜਿੰਨੇ ਪਿੰਡ ਬੰਨ੍ਹ ਦੇ ਨੇੜੇ ਨੇੜੇ, ਇਹਨਾਂ ਕਿਸਾਨਾਂ ਤੋਂ ਉੱਠਿਆ ਨਹੀਂ ਜਾਂਦਾ। ਇਹ ਪਾਣੀ ਦੀ ਇੰਨੀ ਬੁਰੀ ਮਾਰ ਆ। ਗਰੀਬ ਪਰਿਵਾਰ, ਉਹਨਾਂ ਨੂੰ ਕੋਈ ਸੌਦਾ ਦਿੱਤਾ ਜਾਵੇ, ਹੋਰ ਜਿਸ ਤਰ੍ਹਾਂ ਦਵਾਈ, ਡਾਕਟਰ ਵਗੈਰਾ, ਹੋਰ ਡੀਜ਼ਲ, ਜਿਸ ਤਰ੍ਹਾਂ ਕੋਈ ਮੱਝਾਂ ਦਾ ਚਾਰਾ, ਇਹ ਸਾਰੀ ਹੈਲਪ ਜਿਹੜੀ ਆ, ਇਹ ਖਾਦਾਂ ਬੀਜ, ਜਿਸ ਤਰ੍ਹਾਂ ਇਹ ਸਾਰੀ ਜਿਹੜੀ ਸਹਾਇਤਾ ਵਾ ਇਹਨਾਂ ਪਰਿਵਾਰਾਂ ਦੀ ਵੀਰ ਜੀ ਕੀਤੀ ਜਾਵੇ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਪਿੰਡ ਜੀ ਰਾਦਲਕੇ, ਨਾਮ ਮੇਰਾ ਰਣਜੀਤ ਸਿੰਘ ਆ।
ਹਾਂਜੀ ਵੀਰ ਜੀ।
ਸਾਡੀ ਜੀ ਤਕਰੀਬਨ ਸਾਢੇ ਤਿੰਨ ਸੌ ਏਕੜ ਜ਼ਮੀਨ ਜਿਹੜੀ ਉਹ ਬੰਨ ਤੋਂ ਦਰਿਆ ਵਾਲੀ ਸਾਈਡ ਆ। ਇਹਦੇ ਵਿੱਚ ਤਕਰੀਬਨ ਤੇ ਤਕਰੀਬਨ ਸਾਰੀ ਚ ਝੋਨਾ ਸੀ। ਕੋਈ ਵੀ ਇਹੋ ਜਿਹਾ ਕਿੱਲਾ ਨਹੀਂ ਹੈਗਾ ਵੀ ਜਿਹਦੇ ਵਿੱਚ ਨਹੀਂ ਕੋਈ ਉਪਜਾਊ ਨਹੀਂ ਸੀ। ਇਹਦੇ ਨਾਲ ਸਾਨੂੰ ਤਕਰੀਬਨ ਸੌ ਦਾ ਸੌ ਪਰਸੈਂਟ ਨੁਕਸਾਨ ਹੋ ਗਿਆ। ਸਾਡੀ ਅਸੀਂ ਕਿਸਾਨ ਭਰਾਵਾਂ ਤੇ ਕਿਸਾਨਾਂ ਦੇ ਨਾਲ ਸਾਡੇ ਨਾਲ ਇਹੋ ਹੀ ਮੰਗ ਆ ਸਾਡੀ ਵੀ ਸਾਡੀ ਜਾਂ ਤਾਂ ਜਦੋਂ ਪੈਲੀ ਪਾਣੀ ਲੈ ਜੇ, ਸਿਲਟ ਜਿੰਨਾ 'ਚ ਪੈ ਜੇ ਉਹ ਕੱਢੀ ਜਾਵੇ ਤੇ ਜਾਂ ਸਾਨੂੰ ਡਾਈ ਖਾਦ ਤੇ ਬੀਜ ਦਿੱਤਾ ਜਾਵੇ। ਜਿਹੜਾ ਸਾਨੂੰ ਸੌਦਾ ਵਾ ਉਹਦੇ ਨਾਲ ਸਾਡਾ ਟਾਈਮ ਪਾਸ ਹੋਣ ਹੋਣ ਦਿਆ ਵਾ ਤੇ ਜਿਹੜੀ ਕੋਈ ਚਾਰੇ ਦੀ ਵੀ ਆ, ਉਹਦਾ ਵੀ ਸਾਡਾ ਟਾਈਮ ਪਾਸ ਕਰੀ ਜਾਂਦਾ ਬਾਬਾ ਨਾਨਕ। ਸਾਡੀ ਜੇ ਹੈਲਪ ਕਰਨੀ ਆ ਤੇ ਡੀਏਪੀ ਖਾਦ ਦਿੱਤੀ ਜਾਵੇ ਜਾਂ ਬੀਜ ਦਿੱਤਾ ਜਾਵੇ। ਮੈਂ ਇੰਨਾ ਕੁਝ ਕਹਿੰਦਾ, ਸੈਨਿਕਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਦੇਖ ਰਹੇ ਨੇ ਪਿੰਡ ਵਾਲਿਆਂ ਦੀਆਂ ਜੋ ਮੰਗਾਂ ਹੈ, ਉਹ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਹੈ ਜੋ ਤਕਰੀਬਨ ਆਪਣੇ ਕੋਸ਼ਿਸ਼ ਕਰੇਗੀ। ਅਸੀਂ ਇਹ ਚਾਰ ਗੱਡੀਆਂ ਲੈ ਕੇ ਜੋ ਪੱਟੀ ਤਹਿਸੀਲ ਤੇ ਬਲਾਕ ਵਲਟੋਹਾ ਦੇ ਬੰਦੇ ਆਏ ਸੀ ਤੇ ਕੋਸ਼ਿਸ਼ ਕਰਾਂਗੇ ਅਸੀਂ ਜਿੰਨੇ ਵੀਰਾਂ ਦੀ ਸਾਡੇ ਤੋਂ ਮਦਦ ਹੋ ਸਕੀ ਅਸੀਂ ਕਰਾਂਗੇ।